ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਕੋਲ ਲਾ ਕੇ ਕਰਨੀ ਹੈ ਜੀ। ਗੱਭਣ ਮੱਝ ਆ ਗਈ, ਤੁਸੀਂ ਆਪਦੇ ਸੋਚ ਸਮਝ ਕੇ ਤੇ ਆਪਦੇ ਸੇਵਾ ਸੰਭਾਲ ਗੌਰ ਵੇਖ ਕੇ ਬਾਈ ਤੋਂ ਖਰੀਦ ਲੈਣੀ ਹੈ ਜੀ। ਬਾਕੀ ਜਾਣਕਾਰੀ ਬਾਈ ਦਾ ਕਿਹੜਾ ਸੂਆ ਵਾ ਤੇ ਕਿੰਨੇ ਦਾ ਲੈਂਦੀ ਹੈਗੀ। ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ ਇੱਕ ਵਾਰੀ।
ਨਾਮ ਸੁਖਜਿੰਦਰ ਸਿੰਘ।
ਠੀਕ ਆ ਬਾਈ, ਤੇ ਬਾਈ ਕਿਹੜਾ ਸੂਆ ਸੂੰਦੀ ਇਹ ਮੱਝ ਜੀ?
ਇਹ ਬਈ ਤੀਜਾ ਸੂਆ ਸੂ।
ਠੀਕ ਆ ਜੀ। ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ ਇਹਦਾ?
ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਮੈਨੇ।
ਠੀਕ ਆ ਜੀ।
ਹਾਂਜੀ।
ਦੇਣਾ
ਦਿਨ ਤਿੰਨ ਚਾਰ ਦਿਨ ਲੱਗੂਗਾ।
ਠੀਕ ਆ, ਤੋਰੀ ਖੋਲ ਕੇ। ਲਓ ਵੀ ਦੋਸਤੋ, ਬਾਈ ਕਹਿੰਦੇ ਪੰਦਰਾਂ ਸੋਲਾਂ ਕਿਲੋ ਦਿੱਤਾ, ਜਿਵੇਂ ਹਵਾਨਾ ਤੇ ਜਿਵੇਂ ਮੱਝ ਦੀ ਬਾਡੀ ਵੱਡੀ ਬਹੁਤ ਆ ਗਈ, ਉਵੇਂ ਪੰਦਰਾਂ ਸੋਲਾਂ ਦਿੱਤਾ ਵੀ ਹੋਊਗਾ ਗਾ। ਕੱਦ ਜ਼ਰੂਰ ਦਰਮਿਆਨਾ ਪਰ ਵਜਨ ਬਹੁਤ ਆ। ਸਮੀ ਪਲੀ ਬਹੁਤ ਚੰਗੀ ਆ ਗਈ, ਚਾਪੜ ਵਰਗੀ ਪਈ ਆ ਗਈ, ਲੇਵਾ ਐਚ ਐਫ ਵਹਿੜਾ ਵਰਗਾ ਸੋਹਣਾ ਤੁਸੀਂ ਵੇਖ ਸਕਦੇ ਹੋ ਜੀ। ਇਹ ਦਿਨ ਤਿੰਨ ਚਾਰ ਲੈ ਜਾਣੇ ਨੇ, ਬਾਲਟੀਆਂ ਦੇਖ ਰਹੇ ਹੋ, ਇਹ ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ। ਕਾਲੀ ਸ਼ਾਹ ਮਾੜੀ ਜਿਹੀ ਇਕੱਲੀ ਪੂਛ ਚਿੱਟੀ ਆ, ਬਾਕੀ ਸਾਰੀ ਕਾਲਗੋਈ ਆ। ਤੀਜਾ ਸੂਆ ਸੂੰਦੀ ਆ ਗਈ, ਸੋਹਣੀ ਆ ਗਈ। ਮੋੜ ਲਿਆ ਬਾਈ ਬਸ। ਤੁਸੀਂ ਵੇਖ ਸਕਦੇ ਹੋ ਜੀ, ਲਸ਼ ਲਸ਼ ਕਰਦੀ ਪਈ ਆ ਕਿ ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਬਹੁਤ ਆ। ਫੇਸ ਕੁਆਲਿਟੀ ਤੋਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਸੋਹਣੀ ਫੇਸ ਕੁਆਲਿਟੀ ਆ ਗਈ। ਹੱਥ ਦੀ ਚੁਆਈ, ਸੋਹਣੇ ਮੋਟੇ ਮੋਟੇ ਥਣ ਤੇ ਵੇਖ ਸਕਦੇ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਵਜਨ ਬਹੁਤ ਆ, ਪੰਦਰਾਂ ਸੋਲਾਂ ਕਿਲੋ ਬਹਿ ਕੇ ਦਿੱਤਾ ਇਹਨੇ ਪਹਿਲੇ ਸੂਏ, ਦੂਜੇ ਸੂਏ, ਤੀਜੇ ਸੂਣਾ ਵਾ। ਦਿੱਤਾ ਜਿਵੇਂ ਹਵਾਨਾ ਮੱਝ ਦਾ, ਦਿੱਤਾ ਵੀ ਹੋਊਗਾ ਜ਼ਰੂਰ। ਮੁੱਲ ਬਾਈ ਫਿਰ ਇਹਦਾ
ਇੱਕ ਪੈਂਤੀ ਬਾਈ।
ਵਿੱਚੋਂ ਮਾਨ ਤਾਨ?
ਮਾਨ ਤਾਨ ਹੋ ਜੂਗਾ ਜੀ।
ਠੀਕ ਹੈ। ਲਓ ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਗਈ, ਵਿੱਚੋਂ ਕੀ ਮਾਨ ਤਾਨ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।